ਅਸਲ ਵਿੱਚ ਸਾਡਾ ਵੈਰੀ ਕੌਣ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਅਸਲ ਵਿੱਚ ਭਾਈ ਸਾਡੇ ਵੈਰੀ ਜਿਹੜੇ ਆ ਉਹ ਪੰਜ ਵਿਕਾਰ ਨੇ। ਇਸ ਦੇਹੀ ਅੰਦਰ Panj chor ਵਸਹਿ, Kaam Krodh Lobh Mohh ਅਹੰਕਾਰਾ। ਅੰਮ੍ਰਿਤ ਲੁੱਟੇ ਮਨ ਮੁਖ ਨਹੀਂ ਬੁੱਝੇ, ਕੋਇ ਨਾ ਸੁਣੈ ਪੁਕਾਰਾ। ਪਰਮੇਸ਼ਰ ਵੈਰੀ ਨਹੀਂ ਹੈ, ਅਕਾਲ ਪੁਰਖ ਸਾਡਾ ਵੈਰੀ ਨਹੀਂ ਹੈ। ਸਭ ਤੋਂ ਪਹਿਲਾਂ ਪੰਜ ਵਿਕਾਰ ਸਾਡੇ ਵੈਰੀ ਆ, ਜਿਹੜੇ ਸਾਡੀ ਜ਼ਿੰਦਗੀ ਦੇ ਨਾਲ ਰਹਿੰਦੇ ਆ, ਨਾਲ ਨਾਲ ਚੱਲਦੇ ਆ। ਤੇ ਸਤਿਗੁਰੂ ਜੀ ਕਹਿੰਦੇ ਉਹ ਚੋਰ ਵੀ ਨੇ, ਉਹ ਵੈਰੀ ਵੀ ਨੇ। ਤੇ ਉਹ ਚੋਰੀ ਕਾਹਦੀ ਕਰਦੇ ਆ? ਉਹ ਮਨੁੱਖ ਦੇ ਜੀਵਨ ਵਿੱਚੋਂ ਸ਼ੁਭ ਗੁਣ ਚੋਰੀ ਕਰ ਲੈਂਦੇ ਆ, ਮਨੁੱਖ ਦੀ ਜ਼ਿੰਦਗੀ ਚੋਂ ਸੱਤ ਨੂੰ ਚੋਰੀ ਕਰ ਲੈਂਦੇ ਆ, ਸੰਤੋਖ ਨੂੰ ਚੋਰੀ ਕਰ ਲੈਂਦੇ ਆ, ਦਇਆ, ਧਰਮ, ਧੀਰਜ ਚੋਰੀ ਕਰ ਲੈਂਦੇ ਆ। ਜਿਹੜੇ ਸਾਡੇ ਕੋਲ ਸ਼ੁਭ ਗੁਣ ਨੇ, ਰੱਬੀ ਗੁਣ ਨੇ, ਉਹਨਾਂ ਗੁਣਾਂ ਨੂੰ ਇਹ ਪੰਜ ਵਿਕਾਰ ਜਿਹੜੇ ਆ ਉਹ ਚੋਰੀ ਕਰਦੇ ਆ ਤੇ ਬਦਲੇ ਦੇ ਵਿੱਚ ਗੁਰੂ ਕੇ ਪਿਆਰ ਵਾਲਿਓ ਮਨੁੱਖ ਨੂੰ ਔਗਣ ਦੇ ਜਾਂਦੇ ਆ। ਗੁਣ ਚੋਰੀ ਕਰ ਲੈਂਦੇ ਨੇ, ਔਗਣ ਦੇ ਜਾਂਦੇ ਆ। ਤੇ ਸਤਿਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਪੰਚ ਸਤਾਵੇ ਦੂਤ ਕਵਣ ਬਿਧ ਮਾਰਨੇ, ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ। ਮਹਾਰਾਜ, ਇਹ ਪੰਜ ਬੈਰੀ ਮੈਨੂੰ ਸਤਾਉਂਦੇ ਨੇ, ਮਹਾਰਾਜ ਇਹ ਪੰਜੇ ਚੋਰ ਮੈਨੂੰ ਲੁੱਟਦੇ ਨੇ। ਸਤਿਗੁਰੂ ਮੈਂ ਕਿਵੇਂ ਇਹਨਾਂ ਤੋਂ ਖਹਿੜਾ ਛਡਾਵਾਂ, ਮੈਂ ਕਿਵੇਂ ਇਹਨਾਂ ਤੋਂ ਬਚਾਂ? ਤਾਂ ਸਤਿਗੁਰੂ ਜੀ ਨੇ ਗੁਰੂ ਕੇ ਪਿਆਰ ਵਾਲਿਓ ਬਚਨ ਦਾ ਉਪਰਾਲਾ ਦੱਸਿਆ। ਸਤਿਗੁਰੂ ਜੀ ਨੇ ਤਰੀਕਾ ਦੱਸਿਆ ਬਚਨ ਦਾ। ਕਹਿੰਦੇ ਭਾਈ ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ। ਜਦੋਂ ਤੈਨੂੰ Kaam ਤੰਗ ਕਰਦਾ ਹੋਵੇ, Krodh ਤੰਗ ਕਰਦਾ ਹੋਵੇ, Lobh Mohh ਅਹੰਕਾਰ ਤੰਗ ਕਰਦਾ ਹੋਵੇ, ਤੂੰ ਪਰਮੇਸ਼ਰ ਦੇ ਨਾਮ ਦੇ ਤਿੱਖੇ ਬਾਣ ਮਾਰਿਆ ਕਰ, ਇਹ ਉਹਨਾਂ ਬਾਣਾਂ ਤੋਂ ਡਰਦੇ ਭੱਜ ਜਾਣਗੇ। ਆਖੋ ਸਤਨਾਮ। ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ। ਜਿਵੇਂ ਸ਼ਸਤਰ ਨੂੰ ਵੇਖ ਕੇ, ਕੋਈ ਰਿਵਾਲਵਰ ਨੂੰ ਦੇਖ ਕੇ, ਤੀਰ ਕਮਾਨ ਨੂੰ ਵੇਖ ਕੇ ਬੈਰੀ ਨੱਸ ਜਾਂਦਾ ਹੈ, ਮਹਾਰਾਜ ਕਹਿੰਦੇ ਉਦਾਂ ਫਿਰ ਭੱਜ ਜਾਣਗੇ। ਭਾਵ ਜਦੋਂ ਤੂੰ ਆਪਣੀ ਰਸਨਾ ਤੋਂ waheguru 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 ਉਚਾਰਨ ਕਰੇਗਾ, ਆਪਣੀ ਰਸਨਾ ਨਾਲ ਰੱਬੀ ਬਾਣੀ ਦਾ ਜਪ ਕਰੇਗਾ, ਫਿਰ ਸਤਿਗੁਰੂ ਜੀ ਕਹਿੰਦੇ ਜਿਹੜੇ ਪੰਜ ਵਿਕਾਰ ਤੇਰੇ ਬੈਰੀ ਨੇ, ਇਹ ਤੇਰੇ ਕਾਬੂ ਆ ਜਾਣਗੇ। ਇਹ ਵੈਰੀ ਆ, ਰੱਬ ਵੈਰੀ ਨਹੀਂ। ਮੈਂ ਫਿਰ ਬੇਨਤੀ ਕਰਾਂ, ਪਰਮੇਸ਼ਰ ਵੈਰੀ ਨਹੀਂ ਹੈ, ਪੰਜ ਵਿਕਾਰ ਤੇਰੇ ਵੈਰੀ ਨੇ। ਕਿਵੇਂ ਇਹ ਮਨੁੱਖ ਨੂੰ ਕੱਖੋਂ ਹੌਲਾ ਕਰ ਦਿੰਦੇ ਆ, ਕਿਵੇਂ ਇੱਕ ਸੋਹਣੇ ਸਿਆਣੇ ਸੂਝਵਾਨ ਸਤਿਕਾਰਯੋਗ ਮਨੁੱਖ ਨੂੰ ਵੀ ਲੁੱਟਦਿਆਂ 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 ਉਹਦੇ ਗੁਣ ਖੋਹ ਕੇ ਉਹਨੂੰ ਔਗਣ ਦੇ ਦਿੰਦੇ ਆ। ਤੇ ਸਾਡਾ ਸਮਾਜ ਪਤਾ ਕੀ ਕਹਿੰਦਾ? ਕਹਿੰਦੇ ਯਾਰ ਫਲਾਨਾ ਬੰਦਾ ਤੇ ਬੜਾ ਸਿਆਣਾ ਸੀ, ਉਹ ਤੇ ਬੜਾ ਸੂਝਵਾਨ ਬੰਦਾ ਸੀ, ਉਹ ਤੇ ਬੜਾ ਬੀਬਾ ਬੰਦਾ ਸੀ, ਉਹਨੇ ਆਹ ਕੰਮ ਕਿਵੇਂ ਕਰ ਲਿਆ? ਗੁਰੂ ਕੇ ਪਿਆਰ ਵਾਲਿਓ, ਸਤਿਗੁਰੂ ਜੀ ਕਹਿੰਦੇ ਭਾਈ ਹੈ ਤੇ ਬੀਬਾ ਸੀ, ਹੈ ਤੇ ਚੰਗਾ ਸੀ, ਹੈ ਤੇ ਗੁਣਵਾਨ ਸੀ, ਪਰ ਆਪਣੇ ਗੁਣਾਂ ਦੀ ਰਾਖੀ ਕਰਨੀ ਭੁੱਲ ਗਿਆ, ਨਿਤਨੇਮ ਕਰਨਾ ਛੱਡ ਦਿੱਤਾ, ਬਾਣੀ ਪੜ੍ਹਨੀ ਛੱਡ ਦਿੱਤੀ, ਨਾਮ ਧਿਆਉਣਾ ਛੱਡ ਦਿੱਤਾ, ਤੇ ਪੰਜ ਚੋਰਾਂ ਨੇ ਸ਼ੁਭ ਗੁਣ ਚੋਰੀ ਕਰ ਲਏ। ਜਿਹੜਾ ਬੀਬਾ, ਜਿਹੜਾ ਬੰਦਾ ਕੱਲ੍ਹ ਬੀਬਾ ਬੰਦਾ ਸੀ, ਸਤਿਕਾਰਯੋਗ ਬੰਦਾ ਸੀ, ਅੱਜ ਪੁਲਿਸ ਵਾਲਿਆਂ ਦੇ ਕੋਲੇ ਨੀਵੀਂ ਪਾਈ ਬੈਠਾ ਹੈ। ਆਖੋ ਸਤਨਾਮ। ਗੁਣ ਚੋਰੀ ਹੋ ਗਏ, ਔਗਣ ਜੀਵਨ ਵਿੱਚ ਆ ਗਏ। ਉਹਨਾਂ ਔਗਣਾਂ ਕਰਕੇ ਗੁਰੂ ਕੇ ਪਿਆਰ ਵਾਲਿਓ ਗੁਨਾਹ ਕਰ ਬੈਠਾ। ਤਾਂ ਕਰਕੇ ਪਿਆਰ ਵਾਲਿਓ ਸਤਿਗੁਰੂ ਜੀ ਮੈਂ ਸੰਖੇਪ ਬੇਨਤੀ ਕਰਾਂ, ਮਹਾਰਾਜ ਕਹਿੰਦੇ ਇਹ ਪੰਜ ਤੇਰੇ ਵੈਰੀ ਨੇ, waheguru ਤੇਰਾ ਵੈਰੀ ਨਹੀਂ ਹੈ। ਦੂਸਰੀ ਬੇਨਤੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ, ਕਹਿੰਦੇ ਭਾਈ ਧਿਆਨ ਰੱਖਿਆ ਕਰ ਮਨੁੱਖ, ਭਾਈ ਚੇਤੇ ਰੱਖਿਆ ਕਰ, ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਗੁਰੂ ਸਾਹਿਬ ਕਹਿੰਦੇ ਤੂੰ ਕਿਸੇ ਨੂੰ ਦੋਸ਼ ਨਾ ਦਿਆ ਕਰ। ਮੈਂ ਫੇਰ ਬੇਨਤੀ ਕਰਾਂ, ਆਪਾਂ ਸ਼ਬਦ ਸ਼ੁਰੂ ਕੀਤਾ ਦਇਆ ਕਰਨੰ, ਪਰਮੇਸ਼ਰ ਦਇਆ ਕਰਦਾ ਹੈ। ਫਿਰ ਮਹਾਰਾਜ ਜੇ ਤੂੰ ਦਇਆ ਕਰਨ ਵਾਲਾ ਹੈ, ਫਿਰ ਸਾਡੀ ਜ਼ਿੰਦਗੀ 'ਚ ਦੁੱਖ ਕਿਉਂ ਆਏ ਆ, ਸਾਨੂੰ ਸਜ਼ਾ ਕਾਹਦੀ ਮਿਲਦੀ ਆ? ਤਾਂ ਪਾਤਸ਼ਾਹ ਕਹਿੰਦੇ ਭਾਈ ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ। ਜਦੋਂ ਸਾਡੀ ਜ਼ਿੰਦਗੀ 'ਚ ਦੁੱਖ ਆਉਂਦਾ ਹੈ, ਅਸੀਂ ਰੱਬ ਨੂੰ ਦੋਸ਼ ਦਿੰਨੇ ਆ, ਜਾਂ ਅਸੀਂ ਗੁਆਂਢੀਆਂ ਨੂੰ ਦੋਸ਼ ਦਿੰਨੇ ਆ, ਜਾਂ ਅਸੀਂ ਕਿਸੇ ਮਨੁੱਖ ਨੂੰ ਦੋਸ਼ ਦਿੰਨੇ ਆ। ਆਖੋ ਸਤਨਾਮ ਸ਼੍ਰੀ। ਏਦਾਂ ਹੀ ਕਰਦੇ ਨਾ ਪਿਆਰਿਓ, ਵੀ ਕੋਈ ਗੁਆਂਢੀ ਲੰਘਿਆ ਸੀ ਸਾਡੇ ਬਾਰ ਮੂਹਰ ਦੀ, ਉਹ ਕੁਛ ਕਰਾ ਗਿਆ, ਕਿਸੇ ਨੇ ਕੁਛ ਕਰਾਤਾ, ਗੁਆਂਢੀ ਨੇ ਕੁਛ ਕਰਾਤਾ, ਤਾਂ ਸਾਡੇ ਨਾਲ ਇਦਾਂ ਹੋ ਗਿਆ। ਮਹਾਰਾਜ ਕਹਿੰਦੇ ਨਾ ਭਾਈ, ਕਿਸੇ ਨੂੰ ਦੋਸ਼ ਨਾ ਦਿਆ ਕਰ। ਜਿਹੜਾ ਤੇਰੀ ਜ਼ਿੰਦਗੀ 'ਚ ਦੁੱਖ ਆਇਆ, ਮੁਸੀਬਤ ਆਈ ਆ, ਦੋਸ਼ ਕਰਮਾਂ ਆਪਣਿਆਂ, ਉਹ ਤੇਰੇ ਕੀਤੇ ਕਰਮਾਂ ਦਾ ਫਲ ਹੈ, ਉਹ ਤੇਰੇ ਕੀਤੇ ਕਰਮਾਂ ਕਰਕੇ ਆਈ ਆ, ਕਿਉਂਕਿ ਰੱਬੀ ਨਿਯਮ ਹੈ ਇਹ, ਰੱਬੀ ਕਾਨੂੰਨ ਆ ਇਹ। ਕਹਿੰਦੇ ਜੋ ਮੈਂ ਕੀਆ, ਜੋ ਤੂੰ ਕੀਤਾ ਸੀ, ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਾਣਾ। ਜੋ ਤੂੰ ਕੀਤਾ ਸੀ ਉਹੀ ਤੈਨੂੰ ਮਿਲ ਗਿਆ।